ਇਹ ਬਦਲਗਾ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਵੇਖੋ ਸਾਨੂੰ ਇੱਕ ਰਿਟਰਨ ਲੈਟ ਰਿਕੁਐਸਟ ਆਈ ਸੀਗੀ ایਓ ایਓ ਵੱਲੋਂ ਉਹਨਾਂ ਨੇ ਇਹ ਕਿਹਾ ਸੀਗਾ ਵੀ ਇੱਥੇ ਇਸ ਜਗ੍ਹਾ ਤੇ ਜਿਹੜੀ ਇੱਕ ਅੰਨੀ ਵਾਲੇ ਪਿੰਡ ਵਿੱਚ ਇੱਕ ਛੱਪੜ ਦੀ ਜਗ੍ਹਾ ਉੱਥੇ ਕਿ ਫਲਾਣੇ ਫਲਾਣੇ ਬੰਦਿਆਂ ਨੇ ਜਿਹੜੀ ਨਜਾਇਜ਼ ਸਾਰੀ ਕੀਤੀ ਹੈ ਉਹਦੇ ਵਿੱਚ ਇੱਥੇ ਇਹਦੇ ਵਿੱਚ ਪ੍ਰੋਪਰ ਪ੍ਰੋਸੀਜਰ ਨਾਲ ਅਸੀਂ ਸਾਡੇ ਕੋਲ ਆਏ ਇਹਨਾਂ ਨੂੰ ਇਹਨਾਂ ਦੀ ਰਿਕੁਐਸਟ ਤੇ ਅਸੀਂ ਇਹਨਾਂ ਨੂੰ ਪੁਲਿਸ ਪ੍ਰੋਵਾਈਡ ਕੀਤੀ ਇਹ ਇਨਕ੍ਰੋਚਮੈਂਟ ਜਦੋਂ ਪਤਾ ਲੱਗਾ ਇਹ ਜਗਿੰਦਰ ਸਿੰਘ ਪੁੱਤਰ ਦਾਰਾ ਸਿੰਘ ਸੀਗਾ ਜਿਹੜਾ ਇੱਥੇ ਅੰਨੀ ਵਾਲੇ ਦਾ ਰਹਿਣ ਵਾਲਾ ਇਹ ਬੇਸਿਕਲੀ ਇਹ ਕਰਦੇ ਇਹਦਾ ਜਦਾ ਡਰਗ ਦਾ ਕੰਮ ਕਰਦੇ ਸੀਗੇ ਇਹਦੇ ਖਿਲਾਫ ਤਿੰਨ ਮੁਕਦਮੇ ਦੀ ਵਾਈਫ ਤੇ ਖਿਲਾਫ ਵੀ ਇੱਕ ਮੁਕਦਮਾ ਲੱਗ ਜਾ ਸੋ ਇਹਨਾਂ ਨੇ ਇਹ ਜਗ੍ਹਾ ਜਿਹੜੀ ਇਨਕ੍ਰੋਚ ਕੀਤੀ ਹੋਈ ਸੀਗੀ ਇੱਥੇ ਘਰ ਵਗੈਰਾ ਇਹਨਾਂ ਨੇ ਹਵੇਲੀ ਟਾਈ ਬਣਾਇਆ ਸੀਗਾ ਉਹ ਫਿਰ ਅੱਜ ਪ੍ਰੋਸੀਜਰ ਦੇ ਮੁਤਾਬਕ ਜਿਹੜਾ ਐਡਮਿਨਿਸਟ੍ਰੇਸ਼ਨ ਨੇ ਜਿਹੜਾ ਉਹਨੂੰ ਇਹ ਰਿਮੂਵਲ ਦੇ ਆਰਡਰ ਦਿੱਤੇ ਸੀਗੇ ਤੇ ਉਹ ਇਹਨਾਂ ਨੇ ਅੱਜ ਥੋੜ ਰਿਮੂਵ ਕਰ ਦਿੱਤਾ ਗਿਆ ਕੀ ਨਾਮ ਕੀ ਹੈ ਜੀ ਇਹਨਾਂ ਦਾ ਔਰ ਕੀ ਇਹਦੇ ਤੇ ਕਿੰਨੇ ਕਿੰਨੇ ਮੁਕੱਦਮੇ ਆ ਜੀ ਇਹਦਾ ਜਗਿੰਦਰ ਸਿੰਘ ਹੈ ਨਾਂ ਪੁੱਤਰ ਦਾਰਾ ਸਿੰਘ ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੈ ਇਹਦੀ ਵਾਈਫ ਦੇ ਖਿਲਾਫ ਵੀ ਇੱਕ ਮੁਕੱਦਮਾ ਐਨਡੀ ਦਾ ਦਰਜ ਆ ਸੋ ਇਹ ਕੰਮ ਇਹ ਦੋਨੇ ਹਸਬੰਡ ਵਾਈਫ ਜੇਲ੍ਹ ਦੇ ਵਿੱਚ ਨੇ ਸੋ ਸਾਡੇ ਵੱਲੋਂ ਇਹੀ ਜਿਹੜੀ ਸਟ੍ਰਿਕਟ ਵਾਰਨਿੰਗ ਹੈ ਜਿਹੜੇ ਵੀ ਨਸ਼ਾ ਤਸਕਰ ਨੇ ਸਮਗਲਰ ਨੇ ਇਹਨਾਂ ਨੂੰ ਕਿਸੇ ਵੀ ਕੀਮਤ ਤੇ ਜਿਹੜਾ ਨਾ ਸੋਸਾਇਟੀ ਵੱਲੋਂ ਟੋਲਰੇਟ ਕੀਤਾ ਜਾਂਦਾ ਸਾਨੂੰ ਸਾਡੇ ਵੱਲੋਂ ਅਸੀਂ ਤੇ ਇਹਨਾਂ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਕਰਾਂਗੇ ਜਿੱਥੇ ਵੀ ਕੋਈ ਲਾ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈ ਕੇ ਕੰਮ ਕਰੇਗਾ ਉੱਥੇ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ ਇੱਕ ਵਾਰ ਕੀ ਇਹੋ ਜੀਆਂ ਹੋਰ ਵੀ ਕਾਰਵਾਈਆਂ ਪਾਦਿਲ ਦਾ ਪੁਲਿਸ ਦੇਖੋ ਇਹ ਸਾਡੇ ਵੱਲੋਂ ਲਗਾਤਾਰ ਕਾਰਵਾਈ ਚੱਲਦੀਆਂ ਸਾਡੀ ਪੰਜਵੀਂ ਕਾਰਵਾਈ ਹੈ ਇਸ ਤਰ੍ਹਾਂ ਦੇ ਨਾਲ ਜਿਹੜਾ ਸਾਡਾ ਜਿੱਦਾਂ ਜਿੱਦਾਂ ਵੀ ਸਾਨੂੰ ਕੋਈ ਮੈਕਮਾ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜਾ ਕੋਈ ਲਿਖ ਕੇ ਆਉਂਦਾ ਵੀ ਇਹਨਾਂ ਨੇ ਇਲੀਗਲ ਇਨਕ੍ਰੋਚਮੈਂਟ ਕੀਤੀ ਆ ਉੱਥੇ ਫਿਰ ਅਸੀਂ ਉਹਨੂੰ ਰਿਮੂਵ ਕਰਦੇ ਆਂ दिल्ली क्राइम नेशनल न्यूज़ नजर सफर